ਦੋਸਤੋ ਖੜਿਆਂਗੇ Longowal Bakra Mandi ਦੇ ਵਿੱਚ। ਹੁੰਦੀ ਆ ਬਈ 3, 13 ਤੇ 26 ਤਰੀਕ ਨੂੰ। ਮੂਰਤੀ ਲੰਘ ਗਿਆ ਬੱਦਾ, ਇਕੱਠ ਜ਼ਿਆਦੇ ਹੈਗਾ, ਬੱਕਰੇ ਬੱਕਰੀਆਂ ਬਹੁਤ ਜ਼ਿਆਦਾ ਪਹੁੰਚੇ ਹੋਏ ਨੇ। ਬਾਕੀ ਗੱਲਬਾਤ ਕਰਦੇ ਆ ਵੀ ਅੱਜ ਮੰਡੀ 'ਚ ਆਇਆ ਕੀ ਕੀ ਹੋਏਗਾ, ਬਸ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਤੇ ਆਹ ਮੁੰਡਾ ਆਇਆ ਹੋਇਆ ਹੈਗਾ। ਕਿਉਂ ਬਾਈ, ਕੀ ਹਾਲ ਨੇ?
ਵਧੀਆ, ਠੀਕ ਠਾਕ।
ਆਪਣਾ ਇਹ ਥੋੜਾ ਬੋਲ ਲਾ ਯਾਰ।
ਹਾਂਜੀ। ਹਾਂਜੀ।
ਕਿੱਥੋਂ ਆਇਆ?
ਲੌਂਗੋਵਾਲ ਤੋਂ।
ਇਹ ਲੌਂਗੋਵਾਲ ਤੋਂ ਆਇਆ ਏ। ਮੈਂ ਵੀ ਇਹਦੇ ਨਾਲ ਆਇਆ। ਬਾਈ, ਕੀ ਹਾਲ ਨੇ ਬਾਈ?
ਵਧੀਆ ਬਾਈ, ਵਧੀਆ।
ਆਪਣਾ ਬੱਕਰਾ ਇਹ?
ਹਾਂ, ਆਪਣੀਆਂ।
ਠੀਕ ਹੈ। ਅੱਗੇ ਕਰ ਪਹਿਲਾਂ ਬੱਕਰਾ ਨਾ ਦਿਖਾਉਣੇ ਆਪਾਂ, ਉਹਦਾ ਵਿਚਾਰੇ ਦਾ ਗਲ ਖਰਾਬ ਆ ਲੱਗਦਾ ਮੁੰਡੇ ਦਾ। ਅੱਗੇ ਕਰ ਆ ਬਾਈ। ਲੈ ਵੀ ਬੱਕਰਾ ਦੇਖ ਸਕਦੇ ਹੋ ਨਾ, ਆਹ ਮੁੰਡੇ ਦਾ ਬੱਕਰਾ ਹੈਗਾ, ਲੌਂਗੋਵਾਲ ਤੋਂ ਆਇਆ। ਛੱਡ ਦੇ ਕੰਨ, ਛੱਡ ਦੇ, ਇੱਧਰ ਆ ਜਾ। ਲੈ ਵੀ ਦੇਖ ਸਕਦੇ ਹੋਗੇ। ਕਿਵੇਂ ਆ ਬਾਈ ਬੱਕਰਾ ਇਹ, ਦੰਦੋਂ ਕਿਵੇਂ ਆ?
ਦੰਦ ਪੂਰੇ ਆ ਜੀ ਇਹ।
ਪੂਰੇ ਦੰਦ ਆ?
ਹਾਂ ਜੀ।
ਕਿੰਨੇ ਰੁਪਏ ਦਾ ਵੇਚਣਾ?
ਹੋਰ ਤਰਸੇਮ ਬਾਈ? ਇਹਦਾ ਮੰਗਦੇ 1,10,000।
1,10,000 ਰੁਪਇਆ। ਹਾਈਟ ਕਿੰਨੀ ਹੈਗੀ?
ਹਾਈਟ ਇਹਦੀ 40 ਚੂਲੀ ਦੇ ਲਵੇ ਲਾਉਣੇ ਹੋਊ।
ਲੈ ਵੀ ਹੈਗੀ ਆ 41 ਕਤੂਲੀ ਇੰਚ ਹਨਾ। ਲੈ ਵੀ ਦੇ ਸਕਦੇ ਹੋ।
ਹਾਂ ਹਾਂ।
ਕਿੰਨੇ ਮੰਗੇ ਨੇ? 40,000 ਰੁਪਇਆ?
ਨਾ ਨਾ, 1 ਲੱਖ 10 ਹੈ।
ਹਾਂ, 1,10,000 ਰੁਪਇਆ ਬਾਹਲੇ ਮੰਗੀ ਜਾਂਦਾ ਯਾਰ।
ਹੂੰ। ਨਹੀਂ, ਬਾਹਲੇ ਤਾਂ ਕਾਉਣੇ।
ਅਸੇ ਲੱਗਿਆ ਕੁਛ?
ਲੱਗਿਆ ਨੀ ਗਾ ਜੇ ਕੁਛ।
ਫਿਰ ਲੱਗਿਆ ਕੁਛ ਨਹੀਂ ਹੈਗਾ ਬਈ ਹਨਾ।
ਇਹਦਾ ਲਿਆਂਦਾ ਹੀ ਅੱਜ ਆ ਜੀ।
ਲੈ ਵੀ ਦਿਖਾ ਦੇ, ਅੱਗੋਂ ਪਿੱਛੋਂ ਦਿਖਾ ਦੇ ਸਾਰਾ, ਗੇੜਾ ਦਬਾ ਇੱਕ ਵਾਰ। ਲੈ ਵੀ 1,10,000 ਰੁਪਇਆ ਮੰਗਿਆ ਮੁੰਡੇ ਨੇ ਬੱਕਰੇ ਦਾ ਹਨਾ। ਦੇਖ ਸਕਦੇ ਹੋ ਬਈ ਬੱਕਰਾ ਚੰਗਾ, ਹਾਈਟ ਚੰਗੀ ਹੈਗੀ, ਜੈਡ ਬਲੈਕ ਹੈਗਾ, ਦੇਖ ਸਕਦੇ ਹੋਗੇ। ਬਾਈ ਕਹਿੰਦਾ ਵੀ ਲੱਗਿਆ ਕੁਛ ਹੈ ਨਹੀਂ ਗਾ ਹਜੇ, ਬਾਕੀ ਦੇਖਦਾ ਕੋਈ ਗੱਲ ਨਹੀਂ ਹਨਾ। ਕਿੰਨੇ ਰੁਪਏ ਤੱਕ ਬਣ ਜੂਗਾ ਇਹ?
ਛੱਡ ਦਾਂਗੇ ਜੀ 20,000 ਘੱਟ ਹੋਰ।
20,000, ਠੀਕ ਹੈ। 90,000 ਰੁਪਏ ਦਾ ਕਹਿੰਦਾ ਦੇ ਦੂੰਗਾ ਬੱਕਰਾ ਹਨਾ। ਚੱਲ ਬਾਕੀ ਦੇਖਦੇ ਆਂ ਬਈ ਹਨਾ, ਚੈੱਕ ਕਰ ਵੀ ਕੀ ਬਣਦਾ ਗਾ। ਆ ਜਾ ਬਈ ਇੱਧਰ ਆ, ਹੋਰ ਬੱਕਰੇ ਆਏ ਹੋਏ ਨੇ, ਇਹ ਵੀ ਦਿਖਾ ਦਈਏ ਆਪਾਂ, ਪੁੱਛਦੇ ਆਂ ਬਾਈ ਕਿੱਥੋਂ ਆਏ ਨੇ। ਆਹ ਦੇਖ ਸਕਦੇ ਹੋਗੇ, ਇਹ ਬੱਕਰੇ ਆ ਸਾਰੇ ਜੀ? ਕਿੰਨੇ ਬੱਕਰੇ ਨੇ? ਕਿੱਥੋਂ ਆਏ ਹੋਗੇ?
ਕਾਹਲੀ ਤੋਂ ਜੀ।
ਕਾਂਜਲੀ ਤੋਂ। ਕਾਂਜਲੀ ਤੋਂ ਆਏ ਨੇ ਬਈ, ਬੱਕਰੇ ਨੇ ਲਗਭਗ ਆ ਕੇ ਵਿੱਚ ਆ ਇਹ।
ਹਾਂ ਜੀ, ਸਾਰੇ ਵਿੱਚ ਜੀ।
1 2 3 4 5 6 7 8, ਇੱਕ ਆ ਖੜਿਆ ਹੈ 9, 8 9 ਬੱਕਰੇ ਨੇ ਨਾ।
ਹਾਂ। ਹਾਂ ਜੀ, ਸਾਰੇ ਖੱਸੀ ਜੀ।
ਇਹ ਖੱਸੀ ਨੇ ਸਾਰੇ ਜੀ? ਠੀਕ ਹੈ ਜੀ। ਮੰਗਿਆ ਕੀ ਇਹਨਾਂ ਦਾ ਕੱਲੇ ਕੱਲੇ ਦਾ?
ਕੱਲੇ ਕੱਲੇ ਦਾ ਜੀ ਚਾਰ ਬੱਕਰਿਆਂ ਦਾ 1,20,000 ਮੰਗਦਾ ਜੀ।
ਹਾਂਜੀ ਹਾਂਜੀ,
ਤੂੰ ਕਿੰਨੇ ਮੰਗਦਾ ਵੀ? 1,60 ਉਹ ਮੰਗਦਾ ਚਾਰ ਦਾ।
ਠੀਕ ਹੈ ਜੀ। ਐਦਾਂ ਕਰਕੇ ਆ, ਅਲੱਗ-ਅਲੱਗ ਬੰਦਿਆਂ ਦੇ ਨੇ।
ਹਾਂ ਹਾਂ,
ਠੀਕ ਹੈ। ਵੇਟ ਕਿੰਨਾ ਕਿੰਨਾ ਕੁ ਹੋਊਗਾ ਭਾਰ?
ਦੇਖ ਲਓ ਜੀ ਕਿੰਨਾ ਕੁ ਕਿੰਨਾ।
ਲੈ ਵੀ ਭਾਰ ਹੈਗੇ ਨੇ ਵਧੀਆ, ਹੈਵੀ ਵੇਟ ਦੇ ਵਿੱਚ ਨੇ। ਬਾਕੀ ਦੇਖ ਸਕਦੇ ਹੋ ਵੀ ਖਾਸੇ ਬੱਕਰੇ ਆਏ ਹੋਏ ਨੇ ਨਾ, ਚੈੱਕ ਕਰ ਸਕਦੇ ਹੋ ਬਈ। ਆ ਜਾਓ ਬਾਈ, ਜੇ ਕਿਸੇ ਨੂੰ ਖੱਸੀ ਬੱਕਰੇ ਚਾਹੀਦੇ ਤਾਂ ਤੁਸੀਂ ਲੌਂਗੋਵਾਲ ਮੰਡੀ 'ਚ ਆ ਸਕਦੇ ਹੋਗੇ। ਧੰਨਵਾਦ। ਆ ਜਾਓ ਬਾਈ, ਗੇੜਾ ਦਿੰਨੇ ਆਗੇ। ਇੱਕ ਉਹ ਬੱਕਰਾ ਖੜਿਆ ਬਾਈ ਦਾ ਨਾ, ਆ ਜਾ ਪੁੱਛਦੇ ਆ ਬਾਈ ਤੋਂ। ਕੀ ਹਾਲ ਨੇ ਬਾਈ?
ਹੋਰ ਜੀ ਕਿੱਥੋਂ ਆਏ ਹੋ?
ਵਧੀਆ ਜੀ। ਭਾਈ ਕੀ ਬਸੌਰ ਤੋਂ ਆਏ।
ਭਾਈ ਕੀ ਪਸੌਰ ਤੋਂ। ਕਿਵੇਂ ਆ ਬੱਕਰਾ ਇਹ ਦੰਦੋਂ?
8 ਦੰਦ ਹੋ ਗਏ ਜੀ।
ਲੈ ਵੀ 8 ਦੰਦ ਹੋ ਗਿਆ ਤੇ ਹਾਈਟ ਘੱਟ ਆ ਬੱਕਰੇ ਦੀ ਹਨਾ, ਘੱਟ ਰਹਿ ਗਈ ਹਾਈਟ।
ਹਾਂ ਜੀ।
ਬਾਕੀ ਕੁਆਲਿਟੀ ਚੰਗੀ ਦੀ ਬੱਕਰੇ ਦੀ, ਇਹੀ ਜਿਹੀ ਗੱਲ ਨਹੀਂ ਹੈਗੀ, ਜ਼ੋਰ ਵੀ ਹੈਗਾ ਹਨਾ।
ਰੇੜੇ ਨਾਲ ਜਾਂਦਾ ਜੀ ਇਹ।
ਕਿਵੇਂ ਕਿਵੇਂ?
ਖੇਤ ਜਾਂਦਾ ਰੇੜੇ ਨਾਲ।
ਅੱਛਾ ਠੀਕ ਆ।
ਹਾਂ।
ਲੈ ਵੀ ਜ਼ੋਰ ਬਹੁਤ ਆ ਬੱਕਰੇ ਦੇ ਵਿੱਚ, ਹਾਈਟ ਹੈਗੀ 38 39 ਇੰਚ।
ਹਾਂ ਜੀ।
ਕੀ ਮੰਗਿਆ ਨਾ?
ਇਹਦਾ ਮੰਗਿਆ 40,000 ਜੀ।
ਆਂਡੂ ਹੈਗਾ, ਆਂਡੂ ਹੈਗਾ, 40,000 ਰੁਪਏ ਮੰਗਿਆ ਬਈ।
ਆਂਡੂ ਆ ਜੀ।
ਦੇਖ ਸਕਦੇ ਹੋਗੇ ਚਿੱਟੇ ਮੱਥੇ ਵਾਲਾ ਬੱਕਰਾ ਹੈਗਾ, ਬੱਕਰਾ ਚੰਗਾ ਵੀ, ਝੱਲ ਝੁੱਲ ਦੇਖ ਸਕਦੇ ਹੋ ਨਾ। ਤੇ ਬਾਕੀ ਟੈਸਟੀਕਲ ਦਿਖਾ ਦੇ ਬਾਈ, ਚੈੱਕ ਕਰਾ ਦੇ। 40,000 ਰੁਪਏ ਮੰਗਿਆ ਬਾਈ ਨੇ ਨਾ। ਤੇ ਕੁਛ ਲੱਗਿਆ ਬਾਈ?
ਇਹਤੇ 22,000 ਲੱਗੇ।
22,000 ਰੁਪਏ ਲੱਗ ਗਿਆ।
ਹਾਂਜੀ।
ਲੈ ਵੀ 22,000 ਰੁਪਏ ਲੱਗ ਗਿਆ, ਠੀਕ ਹੈ ਜੀ, ਅੱਧ ਲੱਗ ਗਿਆ।
ਹਾਂਜੀ।
ਬਾਕੀ ਦੇਖਦੇ ਚਲੋ ਕੀ ਬਣਦਾ ਨਾ।
ਹਾਂਜੀ।
ਠੀਕ ਆ ਬਾਈ, ਧੰਨਵਾਦ। ਆ ਜਾਓ ਬਾਈ ਹਨਾ, ਹੋਰ ਦਿਖਾਉਣਾ ਤੁਹਾਨੂੰ ਆਪਾਂ। ਅੱਜ ਬੱਕਰੇ ਬਹੁਤ ਆਏ ਹੋਏ ਨੇ ਮੰਡੀ ਦੇ ਵਿੱਚ ਹਨਾ, ਤੁਸੀਂ ਵੀ ਆਓ, ਕੋਈ ਬੱਕਰਾ ਖਰੀਦਣਾ ਹੋਵੇ, ਵੇਚਣਾ ਹੋਵੇ ਤਾਂ ਤੁਸੀਂ ਆ ਸਕਦੇ ਹੋਗੇ। ਕੀ ਹਾਲ ਨੇ ਬਾਈ?
ਵਧੀਆ ਜੀ ਵੀਰੇ।
ਕੀ ਹਾਲ ਚਾਲ ਨੇ? ਕਿੱਥੋਂ ਆਏ ਹੋ?
ਵੀਰੇ ਪਿੰਡ ਗੱਗੜਪੁਰ।
ਗੱਗੜਪੁਰ। ਇਹ ਬੱਕਰਾ ਕਿਵੇਂ ਆ?
ਹਾਂਜੀ। ਇਹ ਬੱਕਰਾ 6 ਦੰਦ ਆ, ਇਹਦੀ ਬੱਚੇ ਨੇ ਆ ਤਿੰਨੇ।
ਇਹਦੇ ਬੱਚੇ ਨੇ। ਲੈ ਵੀ ਬੱਚੇ ਦਿਖਾ ਦੇ ਬਈ, ਚੰਗੀ ਕੁਆਲਿਟੀ ਆਉਂਦੀ ਆ, ਦੇਖ ਸਕਦਾ ਨਾ।
ਹਾਂ।
ਇਹ ਕਿਵੇਂ ਬੱਕਰੇ ਨੇ?
ਇਹ ਤਿੰਨੇ ਬੱਕਰੇ ਨੇ, ਆਹ ਪਹਿਲੇ ਸੂਏ ਦੇ ਨੇ, ਉਹ ਦੂਜੇ ਸੂਏ ਦੇ, ਇੱਕੇ ਬੱਕਰੀ ਦੇ ਨੇ।
ਅੱਛਾ, ਚੰਗੀ ਕੁਆਲਿਟੀ ਕੱਢਦਾ ਨਾ ਬੱਕਰਾ।
ਹਾਂਜੀ ਹਾਂਜੀ ਵੀਰੇ।
ਠੀਕ ਆ। 6 ਦੰਦ ਆ ਨਾ। ਹਾਈਟ ਕਿੰਨੀ ਹੈਗੀ?
ਹਾਂ, ਹਾਈਟ ਦਾ ਬਾਈ ਮਾਪੀ ਨਹੀਂ ਐਵੇਂ ਤੈਨੂੰ ਝੂਠ ਮਾਰਦਾ।
ਲੈ ਵੀ ਹੋਊਗੀ 38 39 ਇੰਚ ਦੀ ਹਾਈਟ ਹੈਗੀ ਆ ਨਾ।
ਹੂੰ।
ਲੈ ਵੀ 38 39 ਇੰਚ ਦੀ ਹਾਈਟ ਹੈਗੀ। ਕੀ ਮੰਗਿਆ ਕੀ ਹੈਗਾ?
ਮੰਗਿਆ ਦੇ ਦਾਂਗੇ 45,000 ਦਾ ਬਸ।
45,000 ਦਾ ਹੈ। ਨੱਕ ਨਕੌੜੇ ਦਾ ਵਧੀਆ ਬਾਈ, ਦਿਖਾ ਦੇ, ਕੰਨ ਕੁੰਨ ਦੇਖ ਸਕਦੇ ਹੋਗੇ ਤੇ ਬਾਕੀ ਬਣ ਜੂ ਕੋਈ ਗੱਲ ਹੈ ਨਾ।
ਹਾਂ ਹਾਂ, ਠੀਕ।
ਠੀਕ ਆ ਬਾਈ, ਧੰਨਵਾਦ। ਆ ਜਾ ਬਾਈ ਨਾ, ਹੋਰ ਦਿਖਾਉਣਾ ਤੁਹਾਨੂੰ ਬੱਕਰੇ, ਬੱਕਰੇ ਬਹੁਤ ਆਏ ਹੋਏ ਨੇ ਅੱਜ। ਆ ਜਾਓ ਬਾਈ, ਦਿਖਾਉਣਾ ਤੁਹਾਨੂੰ ਹੋਰ ਵੀ ਬਹੁਤ ਕੁਝ ਆਇਆ ਹੋਇਆ ਮੰਡੀ ਦੇ ਵਿੱਚ ਅੱਜ। ਅੱਜ ਇਕੱਠ ਬਹੁਤ ਆ, ਅੱਗੇ ਨਾਲੋਂ ਬਈ ਇਕੱਠ ਵਧਿਆ ਹੋਇਆ ਅੱਜ। ਵੀਰ ਅੱਜ ਜ਼ਿਆਦੇ ਬੱਕਰੇ ਬੱਕਰੀਆਂ ਲੈ ਕੇ ਆਏ ਨੇ, ਬੱਚੇ ਵੀ ਅੱਜ ਬਹੁਤ ਪਹੁੰਚੇ ਨੇ ਬਈ ਨਾ। ਬਰਬਰੀ ਆਹ ਦੇਖ ਸਕਦੇ ਹੋ, ਬਰਬਰੀ ਦਾ ਬੱਕਰਾ ਆਇਆ ਬਾਈ। ਅੱਗੇ ਬਰਬਰੀ ਘੱਟ ਆਉਂਦਾ, ਅੱਜ ਬਰਬਰੀ ਵੀ ਅੱਜ ਬਹੁਤ ਆਈ ਹੋਈ ਆ ਮੰਡੀ ਦੇ ਵਿੱਚ। ਆ ਜਾਓ ਆ ਜਾਓ ਬਾਈ। ਉਹ ਦੇਖੋ ਬੱਕਰਾ ਖੜੀ ਬਾਈ। ਲੈ ਵੀ ਆਹ ਮੰਡੇਰਾ ਵਾਲੇ ਪਹੁੰਚੇ ਨੇ ਬਾਈ। ਕੀ ਹਾਲ ਨੇ?
ਬਹੁਤ ਵਧੀਆ, ਤੁਸੀਂ ਦੱਸੋ ਜੀ।
ਠੀਕ ਠਾਕ। ਕਿਵੇਂ ਆ ਬੱਕਰਾ ਇਹ?
ਇਹ 8 ਦੰਦ ਆ ਜੀ ਪੂਰੇ।
8 ਦੰਦ ਹੋ ਗਿਆ।
ਹਾਂਜੀ।
ਹਾਈਟ ਕਿੰਨੀ ਆ?
ਹਾਈਟ 43 ਦਾ ਜੀ, 43 ਇੰਚ, 43 ਵਾਲੀ ਹੈ ਜੀ।
ਹੈਂ, 43 ਇੰਚ ਕਹਿ ਰਹੇ ਨੇ ਬਾਈ, ਦੇਖ ਸਕਦੇ ਹੋ 8 ਦੰਦ ਹੋ ਗਿਆ। ਬੱਕਰਾ ਚੰਗਾ ਨਾ, ਜੈਡ ਬਲੈਕ ਆ ਬਈ, ਨੱਕ ਨਕੌੜ ਦਾ ਵਧੀਆ ਹੈਗਾ।
ਹਾਂਜੀ ਹਾਂ।
ਇਹ ਗਰਮ ਬਹੁਤ ਆ ਨਾ, ਗਰਮ ਆ ਬੱਕਰਾ।
ਹਾਂਜੀ, ਥੋੜਾ ਗਰਮ ਆ ਜੀ।
ਚੱਲ ਕੋਈ ਗੱਲ ਨਹੀਂ ਬਾਈ, ਬੱਕਰਾ ਚੰਗਾ ਬਾਈ, ਦੇ ਨਾ।
ਹਾਂਜੀ ਹਾਂ।
ਕੀ ਮੰਗਿਆ ਬਾਈ?
ਇਹਦਾ 40,000 ਮੰਗਦੇ ਜੀ।
40,000 ਰੁਪਏ। ਲੈ ਵੀ 40,000 ਰੁਪਏ ਮੰਗਿਆ, ਲੱਗਿਆ ਕੁਛ?
ਲੱਗਿਆ ਤਾਂ ਆਹੀ 25 26 ਲੱਗਿਆ ਜੀ।
ਚਲੋ ਕੋਈ ਗੱਲ ਨਹੀਂ, ਬਣ ਜੂਗਾ ਬਈ, ਲੈ ਜਾ ਬਈ ਮਿੱਤਰਾ ਨਾ। ਆ ਜਾਓ ਬਾਈ, ਚੱਲਦੇ ਆਂਗੇ, ਹੋਰ ਦਿਖਾਉਣਾ ਤੁਹਾਨੂੰ। ਬਹੁਤ ਕੁਛ ਆਇਆ ਹੋਇਆ ਅੱਜ, ਦੇਖ ਸਕਦੇ ਹੋ ਨਾ। ਖੱਸੀ ਬੱਕਰੇ ਬਹੁਤ ਆਏ ਹੋਏ ਨੇ ਅੱਜ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਇਧਰ ਆ ਬੰਨਿਆ ਪਿਆ ਇੱਕ ਬੱਕਰਾ। ਆ ਜਾ ਆ ਜਾ।
ਭੇਡਾਂ ਵੀ ਅੱਜ ਬਾਈ ਬਹੁਤ ਆਈਆਂ ਨੇ ਮੰਡੀ ਦੇ ਵਿੱਚ, ਜੇ ਕੋਈ ਭੇਡਾਂ ਵਾਲਾ ਮੇਰਾ ਵੀਰ ਹੋਵੇ ਤਾਂ ਭੇਡਾਂ ਵੀ ਲੈ ਕੇ ਰੋਜ਼ ਜਾ ਸਕਦਾ ਨਾ। ਲੈ ਵੀ ਮਿੱਤਰੋ, ਤੁਸੀਂ ਵੀ ਆਓ ਮੰਡੀ ਦੇ ਵਿੱਚ, ਲੈ ਕੇ ਜਾਓ ਬੱਕਰੇ, ਬੱਕਰੀਆਂ, ਖੱਸੀ ਬੱਕਰੇ, ਅੰਡੂ ਬੱਕਰੇ। ਆਹ ਦੇਖ ਸਕਦੇ ਬਾਈ, ਇੱਕ ਵੀਰ ਲੈ ਕੇ ਚੱਲਿਆ ਹੈਗਾ ਤਿੰਨ ਬੱਕਰੇ, ਸੌਦਾ ਹੋਇਆ ਬਾਈ ਵੀਰ ਦਾ, ਦਿਓ ਵਧਾਈਆਂ। ਤੇ ਮੰਡੀ ਹੁੰਦੀ ਆ ਬਾਈ 3, 13 ਤੇ 26 ਤਰੀਕ ਨੂੰ, ਜ਼ਰੂਰ ਪਹੁੰਚਿਆ ਕਰੋ ਬਾਈ ਲੌਂਗੋਵਾਲ ਦੇ ਵਿੱਚ 3, 13, 26 ਤਰੀਕ ਨੂੰ। ਧੰਨਵਾਦ।